ਗਿੱਦੜਬਾਹਾ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਉਸ ਤੋਂ ਬਾਅਦ ਵੀ ਕਾਂਗਰਸ ਜਿਹੜੀ ਹੈ ਉਹ ਅੱਗੇ ਵਧਣ ਨੂੰ ਤਿਆਰ ਹੈ, ਨਿਧੜਕ ਹੋ ਕੇ, ਬੇਧੜਕ ਹੋ ਕੇ ਅੱਗੇ ਵਧਦੀ ਪਈ ਹੈ। ਪਰ ਇਸ ਦੇ ਬਾਵਜੂਦ ਕੁਝ ਸਵਾਲ ਜ਼ਰੂਰ ਉੱਠਦੇ ਨੇ। ਗਿੱਦੜਬਾਹਾ ਦੀ ਗੱਲ ਕਰੀਏ, ਗਿੱਦੜਬਾਹਾ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਬਾਜ਼ੀ ਮਾਰੀ, aam admi party ਨੂੰ ਜਿੱਤ ਦਵਾਈ। ਉੱਥੇ ਦੂਜੇ ਪਾਸੇ ਅਮ੍ਰਿਤਾ ਵੜਿੰਗ ਜਿਹੜੇ ਨੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਅਮ੍ਰਿਤਾ ਵੜਿੰਗ ਹੁਣ ਲੋਕਾਂ ਸਾਹਮਣੇ ਦੁਬਾਰਾ ਆਏ ਨੇ, ਲਾਈਵ ਹੋ ਕੇ ਉਹਨਾਂ ਨੇ ਆਪਣੇ ਜਜ਼ਬਾਤ, ਆਪਣੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ। ਦਰਅਸਲ ਇਸ ਤੋਂ ਪਹਿਲਾਂ raja warring ਦੇ ਵੱਲੋਂ ਵੀ ਸਿੱਧੇ ਤੌਰ ਦੇ ਉੱਤੇ ਟਿੱਪਣੀਆਂ ਕੀਤੀਆਂ ਗਈਆਂ ਸੀ, ਕਿਉਂ ਹਾਰੇ, ਕਿਸ ਕਾਰਨ ਹਾਰੇ, ਉਹਨਾਂ ਨੇ ਆਪਣੇ ਵੱਲੋਂ ਦੱਸਣ ਦੀ ਕੋਸ਼ਿਸ਼ ਕੀਤੀ ਸੀ। ਔਰ ਹੁਣ ਅਮ੍ਰਿਤਾ ਵੜਿੰਗ ਸਾਹਮਣੇ ਆਏ ਨੇ, ਉਹਨਾਂ ਨੇ ਕੀ ਇਸ ਚੀਜ਼ ਬਾਰੇ ਕੋਈ ਗੱਲ ਕੀਤੀ ਹੈ, ਕੋਈ ਗੱਲ ਕਹੀ ਹੈ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਗਿੱਦੜਬਾਹੇ ਸਾਰੇ ਆਪਦੇ ਭਰਾਵਾਂ ਦਾ, ਆਪਦੀਆਂ ਭੈਣਾਂ ਦਾ, ਸਭ ਦਾ ਧੰਨਵਾਦ ਕਰਨ ਦੇ ਲਈ ਪਹੁੰਚੀ ਹਾਂ। ਔਰ ਇਸੇ ਤਰ੍ਹਾਂ ਹੀ ਸਾਰੇ ਅੱਜ ਐਮਸੀ ਸਾਹਿਬਾਨਾਂ ਨੂੰ ਮਿਲੀ, ਗਿੱਦੜਬਾਹਾ ਦੇ ਵਰਕਰ ਸਾਹਿਬਾਨਾਂ ਨੂੰ ਮਿਲੀ ਔਰ ਸਭ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਇਸ ਇਲੈਕਸ਼ਨ ਦੇ ਵਿੱਚ, ਜਿਨ੍ਹਾਂ ਨੇ ਬਿਨਾਂ ਕਿਸੇ ਚੀਜ਼ ਦੀ ਪਰਵਾਹ ਕੀਤਿਆਂ, ਬਿਨਾਂ ਆਪਦੇ ਪਰਿਵਾਰਾਂ ਦੀ, ਬਿਨਾਂ ਸਮੇਂ ਨੂੰ ਵੇਖਿਆਂ, ਉਹਨਾਂ ਨੇ ਦਿਨ ਰਾਤ ਇੱਕ ਕੀਤਾ ਇਸ ਇਲੈਕਸ਼ਨ ਦੇ ਵਿੱਚ, ਆਪਦਾ ਪੂਰਾ ਯੋਗਦਾਨ ਦਿੱਤਾ। ਉਹਨਾਂ ਸਾਰਿਆਂ ਨੂੰ ਮਿਲੀ ਅੱਜ ਔਰ ਧੰਨਵਾਦ ਕੀਤਾ ਉਹਨਾਂ ਦਾ, ਉਹਨਾਂ ਦੇ ਪਰਿਵਾਰਾਂ ਦਾ। ਔਰ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੀਟਿੰਗਸ ਇਸੇ ਤਰ੍ਹਾਂ ਜਾਰੀ ਰਹਿਣਗੀਆਂ। ਮੀਟਿੰਗਸ ਘਰੇ ਵੀ ਕਰੂੰਗੀ ਔਰ ਇਸੇ ਤਰ੍ਹਾਂ ਹਲਕੇ ਦੇ ਵਿੱਚ ਆ ਕੇ ਲੋਕਾਂ ਨੂੰ ਮਿਲਦੀ ਵੀ ਰਹੂੰਗੀ। ਔਰ ਤੁਹਾਡੇ ਸਭ ਦੀ, ਜਿੰਨੇ ਵੀ ਮੇਰੇ ਭਰਾ, ਮੇਰੀਆਂ ਭੈਣਾਂ ਨੇ ਆਪਦਾ ਸਾਥ ਦਿੱਤਾ, ਮੈਂ ਸਭ ਦੀ ਤਹਿ ਦਿਲੋਂ ਧੰਨਵਾਦੀ ਹਾਂ ਔਰ ਹੌਸਲੇ ਬੁਲੰਦ ਰੱਖਣੇ ਹੈ। ਸਭ ਨੂੰ ਇਹੀ ਬੇਨਤੀ ਕਰਨ ਦੇ ਲਈ ਲਾਈਵ ਹੋਈ ਹਾਂ। ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ, ਹੌਸਲੇ ਬੁਲੰਦ ਰੱਖਣੇ ਹੈ। ਸੱਚੇ ਪਾਤਸ਼ਾਹ ਜਦੋਂ ਕੋਈ ਚੀਜ਼ ਇੱਕ ਰਸਤਾ ਬੰਦ ਕਰ ਦਿੰਦਾ ਹੈ ਤਾਂ ਵੀਹ ਦਰਵਾਜ਼ੇ ਹੋਰ ਖੋਲ੍ਹਦਾ ਹੈ, ਵੀਹ ਰਸਤੇ ਖੋਲ੍ਹਦਾ ਹੈ। ਤਾਂ ਪੇਸ਼ੈਂਸ ਰੱਖਣੀ ਹੈ, ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜ਼ੀ ਰਹਿ ਕੇ ਉਹਨਾਂ ਰਸਤਿਆਂ ਦੀ ਉਡੀਕ ਕਰਨੀ ਹੈ ਕਿ ਪਰਮਾਤਮਾ ਹੋਰ ਆਪਣੇ ਵਾਸਤੇ ਕੀ ਲਈ ਬੈਠਾ ਹੈ। ਕਰਨਗੇ, ਉਮੀਦ ਰੱਖਣੀ ਹੈ, ਉਮੀਦ ਤੇ ਦੁਨੀਆ ਕਾਇਮ ਹੈ। ਤੁਸੀਂ ਸਭ ਨੇ ਹਮੇਸ਼ਾ ਬੜਾ ਸਾਥ ਦਿੱਤਾ ਹੈ ਔਰ ਮੈਨੂੰ ਪੂਰਨ ਉਮੀਦ ਹੈ ਆਪਣੀ ਟੀਮ ਨੇ ਬੁਲੰਦ ਹੌਸਲੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਕੰਮ ਕਰਨਾ ਹੈ ਔਰ ਬਿਲਕੁਲ ਕਿਸੇ ਗੱਲ ਤੋਂ ਘਬਰਾਉਣਾ ਨਹੀਂ। ਜੋ ਵੀ ਹਾਲਾਤ ਹੋਣ, ਜਿਵੇਂ ਦੇ ਵੀ ਹੋਣ, ਤੁਹਾਡੇ ਨਾਲ ਹੈ, ਤੁਹਾਡੇ ਨਾਲ ਰਵਾਂਗੇ, ਤੁਹਾਡੇ ਨਾਲ ਸੀਗੇ, ਸਦਾ ਤੁਹਾਡੇ ਨਾਲ ਹੈ। ਬਸ ਸਭ ਨੂੰ ਇਹੀ ਬੇਨਤੀ ਕਰਦੀ ਹਾਂ, ਇਸੇ ਤਰ੍ਹਾਂ ਲੱਗੇ ਰਹੋ ਤੇ ਤੁਹਾਡੇ ਵਿੱਚ ਵੜਿੰਗ ਪਰਿਵਾਰ ਪਹਿਲਾਂ ਵੀ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਰਹੂਗਾ। ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ।